ਜਾਪ ਸਾਹਿਬ।
ਇੱਕ ਓੰਕਾਰ।
ਇੱਕ ਓੰਕਾਰ।
ਸਤਿਗੁਰ ਪ੍ਰਸਾਦ।
ਸਤਿਗੁਰ ਪ੍ਰਸਾਦ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਾਪ।
ਜਾਪ।
ਸ੍ਰੀ ਮੁਖ ਵਾਕ।
ਸ੍ਰੀ ਮੁਖ ਵਾਕ।
ਪਾਤਸ਼ਾਹੀ ਦਸਵੀਂ।
ਪਾਤਸ਼ਾਹੀ ਦਸਵੀਂ।
ਛਪੈ ਛੰਦ।
ਛਪੈ ਛੰਦ।
ਤਵੈ ਪ੍ਰਸਾਦ।
ਤਵ ਪ੍ਰਸਾਦ।
ਚੱਕਰ ਚਿਹਨ ਅਰ ਬਰਨ ਜਾਤ।
ਚੱਕਰ ਚਿਹਨ ਅਰ ਬਰਨ ਜਾਤ।
ਅਰ ਪਾਤ ਨਹਿਨ ਜਿਹ।
ਅਰ ਪਾਤ ਨਹਿਨ ਜਿਹ।
ਰੂਪ ਰੰਗ ਅਰ ਰੇਖ ਭੇਖ।
ਰੂਪ ਰੰਗ ਅਰ ਰੇਖ ਭੇਖ।
ਕੋਊ ਕਹਿ ਨਾ ਸਕਤ ਕਿਹ।
ਕੋਊ ਕਹਿ ਨ ਸਕਤ ਕਹਿ।
ਅਚਲ ਮੂਰਤ ਅਨਭਉ ਪ੍ਰਕਾਸ਼।
ਅਚਲ ਮੂਰਤ ਅਨਭਉ ਪ੍ਰਕਾਸ਼।
ਅਮਿ ਤੋਜ ਕਹਿਜੈ।
ਅਮ ਤੋਜ ਕਹੀਜੈ।
ਕੋਟ ਇੰਦਰ ਇੰਦਰਾਣ।
ਕੋਟ ਇੰਦਰ ਇੰਦਰਾਣ।
ਸਾਹੇ ਸਾਹਾਨ ਗਣਿਜੈ।
ਸਾਹਿ ਸਾਹਾਨ ਗਣਜੈ।
ਤ੍ਰਿ ਭਵਨ ਮਹੀਪ।
ਤੇ ਭਵਨ ਮਹੀਪ।
ਸੁਰ ਨਰ ਅਸੁਰ।
ਸੁਰ ਨਰ ਅਸੁਰ।
ਨੇਤ ਨੇਤ ਬਨ ਤ੍ਰਿਣ ਕਹਿਤ।
ਨੇਤ ਨੇਤ ਬਨ ਤ੍ਰਿਣ ਕਹਿਤ।
ਤਵ ਸਰਬ ਨਾਮ ਕਥੈ ਕਵਨ।
ਤੁ ਸਰਬ ਨਾਮ ਕਥੈ ਕਵਨ।
ਕਰਮ ਨਾਮ ਵਰਨਤ ਸੁਮਤ।
ਕਰਮ ਨਾਮ ਵਰਨਤ ਸੁਮਤ।
ਭੁਜੰਗ ਪ੍ਰਿਆਤ ਛੰਦ।
ਭੁਜੰਗ ਪਰਿਆਤ ਛੰਦ।
ਨਮਸਤਵੰ ਅਕਾਲੇ।
ਨਮਸਤਵੰ ਅਕਾਲੇ।
ਨਮਸਤਵੰ ਕਿਰਪਾਲੇ।
ਨਮਸਤਵੰ ਕਿਰਪਾਲੇ।
ਨਮਸਤੰ ਅਰੂਪੇ, ਨਮਸਤੰ ਅਨੂਪੇ।
ਨਮਸਤੰ ਅਰੂਪੇ।